ਤੁਸੀਂ ਆਹ ਦੇਖੋ, ਇੰਨੀ ਸੰਗਤ ਖੜੀ ਹੈ ਲਾਈਨ ਤੇ, ਜੇ ਇਹਨਾਂ ਦੇ ਦੁੱਖ ਕੱਟੇ ਜਾਂਦੇ ਆ ਤਾਂ ਹੀ ਠਾਠਾਂ ਮਾਰਦਾ ਇਕੱਠ ਹੈਗਾ ਸੰਗਤ ਦਾ ਜੀ।
ਬਿਲਕੁਲ।
ਬਾਬਾ ਦੀਪ ਸਿੰਘ ਜੀ ਆਪ ਹੀ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਆ ਜੀ, ਸਭ ਦੇ ਦੁੱਖ ਕਲੇਸ਼ ਸਭ ਆਪਣੇ ਆਪ ਕੱਟੇ ਜਾਂਦੇ ਆ ਜੀ। ਜੇ ਮੈਂ ਤੁਹਾਨੂੰ ਕਿਹਾ, ਮੇਰੇ ਸਿਰ ਤੇ ਬਹੁਤ ਕਰਜ਼ਾ ਚੜਿਆ ਹੋਇਆ ਸੀਗਾ, ਯਾਨੀ ਜਦੋਂ ਦਾ ਮੈਂ ਆਉਣਾ ਸ਼ੁਰੂ ਕੀਤਾ, ਮੈਨੂੰ ਘੱਟੋ ਘੱਟ 8 ਸਾਲ ਹੋ ਗਏ ਬਾਬਾ ਜੀ ਦੇ ਦਰ ਤੇ ਆਂਦੇ।
ਹੂੰ।
ਕਰਜ਼ਾ ਚੜਿਆ, ਬਾਬਾ ਜੀ ਨੇ ਮੈਂ ਕਹਿੰਦਾ ਮੇਰਾ ਕਰਜ਼ਾ ਮਿੰਟੋ ਮਿੰਟ ਲਾਹਤਾ ਜੀ। ਚੁਪਹਿਰਾ ਸਾਹਿਬ ਭਰਦਾ ਰਹਿਣਾ, ਮੈਂ ਕਹਿੰਦਾ ਕਿਰਪਾ ਬਾਬਾ ਜੀ ਦੀ, ਆਨੰਦ ਬੰਨੇ ਹੋਏ ਆ ਜੀ ਹੁਣ ਤਾਂ ਜੀ। ਬਹੁਤ ਸ਼ੁਕਰਾਨਾ ਬਾਬਾ ਜੀ ਦਾ, ਬਹੁਤ ਸ਼ੁਕਰਾਨਾ, ਸ਼ਹੀਦਾਂ ਸਿੰਘਾਂ ਦੀ ਬਹੁਤ ਕਿਰਪਾ ਹੈ ਜੀ, ਅਟੁੱਟ ਕਿਰਪਾ ਹੈ ਜੀ, ਆਪਾਂ ਕੁਝ ਕਹਿ ਨਹੀਂ ਸਕਦੇ ਜੀ ਇਸ ਮਾਮਲੇ 'ਚ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਬਹੁਤ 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 ਵਧੀਆ ਜੀ, ਜਿੰਨਾ ਕੋ ਆ ਹੁੰਦਾ ਉਹ ਆ ਕੇ ਦਰਸ਼ਨ ਕਰੋ, ਜਿੰਨਾ ਕੋ ਨਹੀਂ ਆ ਹੁੰਦਾ, ਜਿਹੜੇ ਕੰਮ ਕਾਰਾਂ 'ਚ ਬਿਜ਼ੀ ਆ, ਉਹ ਆਪਣੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਟੀਵੀਆਂ 'ਚ ਲਾਉਣ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ?
ਬਾਬਾ ਜੀ ਮੈਨੂੰ ਆਉਂਦੇ ਵਾਹਵਾ ਸਮਾਂ ਹੋ ਗਿਆ, ਪਰ ਚੁਪਹਿਰਾ ਸਾਹਿਬ ਭਰਦੇ ਮੈਨੂੰ ਤੀਜਾ ਚੁਪਹਿਰਾ ਮੇਰਾ ਇਹ। ਤੇ ਪਹਿਲਾਂ ਮੈਂ ਬਹੁਤ ਟੈਨਸ਼ਨ 'ਚ ਰਹਿੰਦਾ ਸੀਗਾ, ਯਾਨੀ ਮੇਰੇ ਸਿਰ 'ਤੇ ਕਰਜ਼ਾ ਵੀ ਬਹੁਤ ਸੀਗਾ, ਯਾਨੀ ਤਿੰਨ ਚੁਪਹਿਰਿਆਂ 'ਚ ਬਾਬਾ ਜੀ ਨੇ ਮੇਰਾ ਸਾਰਾ ਕਰਜ਼ਾ ਲਾਤਾ। ਦੁਨੀਆਦਾਰੀ ਦੀ ਟੈਨਸ਼ਨਾਂ ਇੱਥੇ ਆ ਕੇ ਸਾਰੀਆਂ ਮੁੱਕ ਜਾਂਦੀਆਂ ਬਾਬਾ ਜੀ ਦੀ ਕਿਰਪਾ ਨਾਲ। ਬਾਬਾ ਜੀ ਦਾ ਪੂਰਾ ਪੂਰਾ ਹੱਥ ਹੈਗਾ ਸਿਰ 'ਤੇ ਆਪਣੇ ਹੁਣ।
ਮਤਲਬ ਜੇ ਆਪਾਂ ਗੱਲ ਕਰੀਏ ਕਿ ਜਿੱਦਾਂ ਸੰਗਤ ਕਹਿੰਦੀ ਆ ਵੀ ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਦੇ ਆ ਨਾ, ਬਾਬਾ ਦੀਪ ਸਿੰਘ ਜੀ ਮੂਹਰੇ ਹੋ ਕੇ ਆਪਣੇ ਜੀਵਨ ਦੇ ਜਿਹੜੇ ਦੁੱਖ ਕਸ਼ਟ ਹੁੰਦੇ ਨੇ ਨਾ, ਉਹ ਪਹਿਲਾਂ ਹੀ ਕੱਟਣਾ ਸ਼ੁਰੂ ਕਰ ਦਿੰਦੇ ਨੇ।
ਹਾਂਜੀ ਹਾਂਜੀ, ਸਹੀ ਕਹਿੰਦੇ ਸੰਗਤ ਜੀ। ਦੇਖੋ ਤੁਸੀਂ ਆਹ ਦੇਖੋ, ਇੰਨੀ ਸੰਗਤ ਖੜੀ ਹੈ ਲਾਈਨ ਤੇ, ਜੇ ਇਹਨਾਂ ਦੇ ਦੁੱਖ ਕੱਟੇ ਜਾਂਦੇ ਆ ਤਾਂ ਹੀ ਠਾਠਾਂ ਮਾਰਦਾ ਇਕੱਠ ਹੈਗਾ ਸੰਗਤ ਦਾ ਜੀ।
ਬਿਲਕੁਲ।
ਬਾਬਾ ਦੀਪ ਸਿੰਘ ਜੀ ਆਪ ਹੀ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਆ ਜੀ, ਸਭ ਦੇ ਦੁੱਖ ਕਲੇਸ਼ ਸਭ ਆਪਣੇ ਆਪ ਕੱਟੇ ਜਾਂਦੇ ਆ ਜੀ। ਜੇ ਮੈਂ ਤੁਹਾਨੂੰ ਕਿਹਾ, ਮੇਰੇ ਸਿਰ ਤੇ ਬਹੁਤ ਕਰਜ਼ਾ ਚੜਿਆ ਹੋਇਆ ਸੀਗਾ, ਯਾਨੀ ਜਦੋਂ ਦਾ ਮੈਂ ਆਉਣਾ ਸ਼ੁਰੂ ਕੀਤਾ, ਮੈਨੂੰ ਘੱਟੋ ਘੱਟ 8 ਸਾਲ ਹੋ ਗਏ ਬਾਬਾ ਜੀ ਦੇ ਦਰ ਤੇ ਆਂਦੇ।
ਹੂੰ।
ਕਰਜ਼ਾ ਚੜਿਆ, ਬਾਬਾ ਜੀ ਨੇ ਮੈਂ ਕਹਿੰਦਾ ਮੇਰਾ ਕਰਜ਼ਾ ਮਿੰਟੋ ਮਿੰਟ ਲਾਹਤਾ ਜੀ। ਚੁਪਹਿਰਾ ਸਾਹਿਬ ਭਰਦਾ ਰਹਿਣਾ, ਮੈਂ ਕਹਿੰਦਾ ਕਿਰਪਾ ਬਾਬਾ ਜੀ ਦੀ, ਆਨੰਦ ਬੰਨੇ ਹੋਏ ਆ ਜੀ ਹੁਣ ਤਾਂ ਜੀ।
ਕਿੰਨਾ ਕੁ ਸ਼ੁਕਰ ਵਾਹਿਗੁਰੂ ਦਾ ਕਰਦੇ ਹੋ ਵੀ ਜਦੋਂ ਆਪ ਨੇੜੇ ਹੋ ਕੇ ਸੁਣਦੇ ਨੇ, ਜੋ ਦਿੱਕਤ ਪਰੇਸ਼ਾਨੀ ਹੁੰਦੀ ਉਹਨੂੰ ਦੂਰ ਕਰਦੇ ਨੇ?
ਭਾਜੀ ਬਹੁਤ ਸ਼ੁਕਰਾਨਾ ਬਾਬਾ ਜੀ ਦਾ, ਬਹੁਤ ਸ਼ੁਕਰਾਨਾ, ਸ਼ਹੀਦਾਂ ਸਿੰਘਾਂ ਦੀ ਬਹੁਤ ਕਿਰਪਾ ਹੈ ਜੀ, ਅਟੁੱਟ ਕਿਰਪਾ ਹੈ ਜੀ, ਆਪਾਂ ਕੁਝ ਕਹਿ ਨਹੀਂ ਸਕਦੇ ਜੀ ਇਸ ਮਾਮਲੇ 'ਚ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਬਹੁਤ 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 ਵਧੀਆ ਜੀ, ਜਿੰਨਾ ਕੋ ਆ ਹੁੰਦਾ ਉਹ ਆ ਕੇ ਦਰਸ਼ਨ ਕਰੋ, ਜਿੰਨਾ ਕੋ ਨਹੀਂ ਆ ਹੁੰਦਾ, ਜਿਹੜੇ ਕੰਮ ਕਾਰਾਂ 'ਚ ਬਿਜ਼ੀ ਆ, ਉਹ ਆਪਣੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਟੀਵੀਆਂ 'ਚ ਲਾਉਣ ਜੀ। ਵਾਹਿਗੁਰੂ ਜੀ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ?
ਬਾਬਾ ਜੀ ਮੈਨੂੰ ਆਉਂਦੇ ਵਾਹਵਾ ਸਮਾਂ ਹੋ ਗਿਆ, ਪਰ ਚੁਪਹਿਰਾ ਸਾਹਿਬ ਭਰਦੇ ਮੈਨੂੰ ਤੀਜਾ ਚੁਪਹਿਰਾ ਮੇਰਾ ਇਹ। ਤੇ ਪਹਿਲਾਂ ਮੈਂ ਬਹੁਤ ਟੈਨਸ਼ਨ 'ਚ ਰਹਿੰਦਾ ਸੀਗਾ, ਯਾਨੀ ਮੇਰੇ ਸਿਰ 'ਤੇ ਕਰਜ਼ਾ ਵੀ ਬਹੁਤ ਸੀਗਾ, ਯਾਨੀ ਤਿੰਨ ਚੁਪਹਿਰਿਆਂ 'ਚ ਬਾਬਾ ਜੀ ਨੇ ਮੇਰਾ ਸਾਰਾ ਕਰਜ਼ਾ ਲਾਤਾ। ਦੁਨੀਆਦਾਰੀ ਦੀ ਟੈਨਸ਼ਨਾਂ ਇੱਥੇ ਆ ਕੇ ਸਾਰੀਆਂ ਮੁੱਕ ਜਾਂਦੀਆਂ ਬਾਬਾ ਜੀ ਦੀ ਕਿਰਪਾ ਨਾਲ। ਬਾਬਾ ਜੀ ਦਾ ਪੂਰਾ ਪੂਰਾ ਹੱਥ ਹੈਗਾ ਸਿਰ ਤੇ ਆਪਣੇ ਹੁਣ।
ਮਤਲਬ ਜੇ ਆਪਾਂ ਗੱਲ ਕਰੀਏ ਕਿ ਜਿੱਦਾਂ ਸੰਗਤ ਕਹਿੰਦੀ ਆ ਵੀ ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਦੇ ਆ ਨਾ, ਬਾਬਾ ਦੀਪ ਸਿੰਘ ਜੀ ਮੂਹਰੇ ਹੋ ਕੇ ਆਪਣੇ ਜੀਵਨ ਦੇ ਜਿਹੜੇ ਦੁੱਖ ਕਸ਼ਟ ਹੁੰਦੇ ਨੇ ਨਾ, ਉਹ ਪਹਿਲਾਂ ਹੀ ਕੱਟਣਾ ਸ਼ੁਰੂ ਕਰ ਦਿੰਦੇ ਨੇ।
ਹਾਂਜੀ ਹਾਂਜੀ, ਸਹੀ ਕਹਿੰਦੀ ਸੰਗਤ ਜੀ। ਦੇਖੋ ਤੁਸੀਂ ਆਹ ਦੇਖੋ, ਇੰਨੀ ਸੰਗਤ ਖੜੀ ਹੈ ਲਾਈਨ ਤੇ, ਜੇ ਇਹਨਾਂ ਦੇ ਦੁੱਖ ਕੱਟੇ ਜਾਂਦੇ ਆ ਤਾਂ ਹੀ ਠਾਠਾਂ ਮਾਰਦਾ ਇਕੱਠ ਹੈਗਾ ਸੰਗਤ ਦਾ ਜੀ।
ਬਿਲਕੁਲ।
ਪਰ ਬਾਬਾ ਦੀਪ ਸਿੰਘ ਜੀ ਆਪ ਹੀ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਆ ਜੀ, ਸਭ ਦੇ ਦੁੱਖ ਕਲੇਸ਼ ਸਭ ਆਪਣੇ ਆਪ ਕੱਟੇ ਜਾਂਦੇ ਆ ਜੀ। ਜੇ ਮੈਂ ਤੁਹਾਨੂੰ ਕਿਹਾ, ਮੇਰੇ ਸਿਰ ਤੇ ਹੀ ਬਹੁਤ ਕਰਜ਼ਾ ਚੜਿਆ ਹੋਇਆ ਸੀਗਾ, ਯਾਨੀ ਜਦੋਂ ਦਾ ਮੈਂ ਆਉਣਾ ਸ਼ੁਰੂ ਕੀਤਾ, ਮੈਨੂੰ ਘੱਟੋ ਘੱਟ 8 ਸਾਲ ਹੋ ਗਏ ਬਾਬਾ ਜੀ ਦੇ ਦਰ ਤੇ ਆਂਦੇ।
ਹੂੰ।
ਕਰਜ਼ਾ ਚੜਿਆ ਬਾਬਾ ਜੀ ਨੇ, ਮੈਂ ਕਹਿੰਦਾ ਮੇਰਾ ਕਰਜ਼ਾ ਮਿੰਟੋ ਮਿੰਟ ਲਾਹਤਾ ਜੀ। ਚੌਪਹਿਰਾ ਸਾਹਿਬ ਭਰਦਾ ਰਹਿਣਾ, ਮੈਂ ਕਹਿੰਦਾ ਕਿਰਪਾ ਬਾਬਾ ਜੀ ਦੀ, ਆਨੰਦ ਬੰਨੇ ਹੋਏ ਆ ਜੀ ਹੁਣ ਤਾਂ ਜੀ।
ਕਿੰਨਾ ਕੁ ਸ਼ੁਕਰ ਵਾਹਿਗੁਰੂ ਦਾ ਕਰਦੇ ਹੋ ਵੀ ਜਦੋਂ ਆਪ ਨੇੜੇ ਹੋ ਕੇ ਸੁਣਦੇ ਨੇ, ਜੋ ਦਿੱਕਤ ਪਰੇਸ਼ਾਨੀ ਉਹਨੂੰ ਦੂਰ ਕਰਦੇ ਨੇ?
ਭਾਜੀ ਬਹੁਤ ਸ਼ੁਕਰਾਨਾ ਬਾਬਾ ਜੀ ਦਾ, ਬਹੁਤ ਸ਼ੁਕਰਾਨਾ, ਸ਼ਹੀਦਾਂ ਸਿੰਘਾਂ ਦੀ ਬਹੁਤ ਕਿਰਪਾ ਹੈ ਜੀ, ਅਟੁੱਟ ਕਿਰਪਾ ਹੈ ਜੀ, ਆਪਾਂ ਕੁਝ ਕਹਿ ਨਹੀਂ ਸਕਦੇ ਜੀ ਇਸ ਮਾਮਲੇ 'ਚ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਬਹੁਤ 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 ਵਧੀਆ ਜੀ, ਜਿੰਨਾ ਕੋ ਆ ਹੁੰਦਾ ਉਹ ਆ ਕੇ ਦਰਸ਼ਨ ਕਰੋ, ਜਿੰਨਾ ਕੋ ਨਹੀਂ ਆ ਹੁੰਦਾ, ਜਿਹੜੇ ਕੰਮ ਕਾਰਾਂ 'ਚ ਬਿਜ਼ੀ ਆ, ਉਹ ਆਪਣਾ ਚੁਪਹਿਰਾ ਸਾਹਿਬ ਦੀ ਹਾਜ਼ਰੀ ਟੀਵੀਆਂ 'ਚ ਲਾਉਣ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ